ਸਮਰਾਲਾ ਕੌਂਸਲ ਦੇ ਨਵੇਂ ਸਾਲ ਦੇ ਪਹਿਲੇ ਦਿਨ ਸ਼ਹਿਰ ਵਾਸੀਆਂ ਨੂੰ ਸੀਵਰੇਜ ਦੀ ਲੀਕੇਜ ਤੋਂ ਨਿਜਾਤ ਦਿਵਾਉਣ ਲਈ ਨਵਾਂ ਉਪਰਾਲਾ ਕਰਦਿਆਂ ਇੱਕ ਜੈਟਿੰਗ ਮਸ਼ੀਨ ਸਫਾਈ ਅਮਲੇ ਨੂੰ ਸਪੁਰਦ ਕੀਤੀ ਹੈ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਕਰਨਵੀਰ ਢਿੱਲੋਂ ਦੇ ਨਾਲ ਇਸ ਮਸ਼ੀਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਵਿਧਾਇਕ ਦਿਆਲਪੁਰਾ ਨੇ ਕਿਹਾ ਕਿ ਨਗਰ ਕੌਂਸਲ ਵੱਲੋਂ ਸ਼ਹਿਰ ਵਾਸੀਆਂ ਨੂੰ ਇਹ ਮਸ਼ੀਨ ਭੇਟ ਕਰਕੇ ਨਵੇਂ ਸਾਲ ਦਾ ਤੋਹਫਾ ਭੇਟ ਕੀਤਾ ਹੈ। ਇਸ ਜੈਟ ਮਸ਼ੀਨ ਦੇ ਨਾਲ ਕੂੜਾ ਚੱਕਣ ਲਈ ਈ ਰਿਕਸ਼ਾ ਅਤੇ ਨਵਾਂ ਟਰੈਕਟਰ ਖਰੀਦਿਆ ਗਿਆ, ਜਿਸ ਦੇ ਨਾਲ ਸੀਵਰੇਜ ਅਤੇ ਕੂੜੇ ਦੀ ਸਮੱਸਿਆ ਤੋਂ ਨਿਪਟਾਰੇ ਲਈ ਸ਼ਹਿਰ ਵਾਸੀਆਂ ਨੂੰ ਵੱਡੀ ਸਹੂਲਤ ਮਿਲੇਗੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਐਮਐਲਏ ਸਾਹਿਬ, ਝੰਡੀ ਦਿੱਤੀ ਗਈ ਜੀ, ਮਸ਼ੀਨਾਂ ਆਈਆਂ ਨੇ ਕੁਝ ਨਵੀਆਂ, ਤੇ ਕੀ ਹੈਗਾ ਜੀ ਸਾਰਾ ਜੀ ਜਿਹੜਾ ਹੈਗਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਵੀ ਦਿੰਦਾ ਤੇ ਮੈਂ ਕਹਿਣਾ ਚਾਹੂੰਗਾ ਵੀ ਅੱਜ ਨਗਰ ਕੌਂਸਲ ਸਮਰਾਲਾ ਵੱਲੋਂ ਸ਼ਹਿਰ ਨਿਵਾਸੀਆਂ ਲਈ ਇੱਕ ਨਵੇਂ ਸਾਲ ਦਾ ਤੋਹਫਾ ਦਿੱਤਾ ਗਿਆ ਤੇ ਜਿਹਦੇ ਵਿੱਚ ਇੱਕ ਜੈਟਿੰਗ ਮਸ਼ੀਨ ਜਿਹੜੀ ਸ਼ਹਿਰ ਵਾਸਤੇ ਖਰੀਦੀ ਗਈ ਹੈ ਤੇ ਉਸ ਤੋਂ ਬਾਅਦ ਜਿਵੇਂ ਆਪਾਂ ਨੂੰ ਪਤਾ ਵੀ ਕੂੜੇ ਸਮੱਸਿਆ ਵਾਸਤੇ ਇੱਕ ਆਪਣਾ ਟੈਂਪੂ ਲਿੱਤਾ ਜਿਹੜਾ ਦੂਜੇ ਲੋਟ ਚੱਲਦਾ ਆਪਣੇ ਬੈਟਰੀ ਵਾਲਾ, ਤੇ ਉਹ ਤੋਂ ਬਗੈਰ ਇੱਕ ਟਰੈਕਟਰ ਦਾ ਹੋਰ ਖਰੀਦਿਆ ਨਗਰ ਕੌਂਸਲ ਨੇ। ਤੇ ਵੱਡੀ ਸਮੱਸਿਆ ਜਿਵੇਂ ਕੂੜੇ ਦੀ ਹੈ ਨਾ, ਉਹਨੂੰ ਸਭ ਕੁਝ ਠੀਕ ਕਰਨ ਵਾਸਤੇ ਸਮੇਂ ਸਮੇਂ ਟਾਈਮ ਸਿਰ ਨਗਰ ਕੌਂਸਲ ਮਸ਼ੀਨਰੀ ਖਰੀਦਦੀ ਰਹਿੰਦੀ ਹੈ ਤੇ ਅੱਜ ਵੀ ਇੱਕ ਜਿਵੇਂ ਜੈਟਿੰਗ ਮਸ਼ੀਨ ਲਿੱਤੀ ਹੈ ਸ਼ਹਿਰ ਵਾਸਤੇ ਤੇ ਉਹ ਜੋ ਵੀ ਸਮਾਨ ਲਿੱਤਾ ਇਹਦੇ ਵਾਸਤੇ ਮੈਂ ਮੁਬਾਰਕਬਾਦ ਦਿੰਦਾ ਸ਼ਹਿਰ ਵਾਸੀਆਂ ਨੂੰ।
ਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਔਰ ਸਾਰੇ ਨਗਰ ਕੌਂਸਲ ਵੱਲੋਂ, ਐਮਸੀ ਸਾਹਿਬਾਨਾਂ ਵੱਲੋਂ ਸਾਰੇ ਸ਼ਹਿਰ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀ, ਨਗਰ ਕੌਂਸਲ ਵੱਲੋਂ ਪਿਛਲੇ ਦਿਨੀਂ ਜੋ ਮਤੇ ਪਾਏ ਸੀ, ਜਿਹਦੇ ਤਹਿਤ ਨਵੀਆਂ ਮਸ਼ੀਨਰੀ ਜਿਹੜੀ ਹੈ ਸ਼ਹਿਰ ਦੀ ਸਮੱਸਿਆਵਾਂ ਨੂੰ ਮੁੱਖ ਰੱਖਦੇ ਹੋਏ ਖਰੀਦ ਉਹਦੀ ਕੀਤੀ ਗਈ ਹੈ। ਈਓ ਸਾਹਿਬ ਦੇ ਐਫਰਟਸ ਕਰਕੇ, ਐਮਸੀ ਸਾਹਿਬਾਨਾਂ ਦੇ ਸਾਥ ਕਰਕੇ ਔਰ ਐਮਐਲਏ ਸਾਹਿਬ ਦੇ ਯਤਨਾਂ ਕਰਕੇ ਜਿਹੜੀ ਇਹ ਮਸ਼ੀਨਰੀ ਆਈ ਹੈ ਨਗਰ ਕੌਂਸਲ 'ਚ, ਇਹ ਅੱਜ ਅਸੀਂ ਸ਼ਹਿਰ ਨੂੰ ਸਮਰਪਿਤ ਕੀਤੀ ਹੈ। ਮਸ਼ੀਨਰੀ 'ਚ ਇੱਕ ਸਭ ਤੋਂ ਵੱਡੀ ਮਸ਼ੀਨ ਹੈ ਜਿਹੜੀ ਜੈਟਿੰਗ ਮਸ਼ੀਨ ਹੈ। ਸ਼ਹਿਰ ਦੀ ਸਮੱਸਿਆ ਪਾਣੀ ਦੀ ਸਭ ਤੋਂ ਵੱਡੀ ਸੀ। ਸੀਵਰੇਜ ਦਾ ਟਰੀਟਮੈਂਟ ਪਲਾਂਟ ਜਿਹੜਾ ਹੈ ਉਹ ਚੱਲ ਪਿਆ ਸੀ, ਪਰ ਜਿਹੜੇ ਸ਼ਹਿਰ ਦੇ ਪੁਰਾਣੀ ਸੀਵਰੇਜ ਲਾਈਨਾਂ ਵਿਛੀਆਂ ਹੋਈਆਂ ਨੇ, ਉਹਦੇ 'ਚ ਬਲੋਕੇਜ ਨੂੰ ਦੇਖਦੇ ਹੋਏ ਇਹ ਮਸ਼ੀਨ ਖਰੀਦ ਕਰਨੀ ਜ਼ਰੂਰੀ ਸੀ। ਸੋ ਅੱਜ ਉਸ ਆਸ ਕਰਦੇ ਹਾਂ ਵੀ ਇਹ ਮਸ਼ੀਨ ਨਾਲ ਜਿਹੜੀ ਸਮੱਸਿਆਵਾਂ ਨੇ ਸ਼ਹਿਰ ਨੂੰ ਰੋਜ਼ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਸਮੱਸਿਆਵਾਂ ਹੁਣ ਦੂਰ ਹੋਣਗੀਆਂ। ਇਹਦੇ ਨਾਲ ਹੀ ਟਰੈਕਟਰ ਦੀ ਇੱਕ ਸੋਨਾਲੀਕਾ ਦਾ ਟਰੈਕਟਰ ਖਰੀਦਿਆ ਔਰ ਈ ਰਿਕਸ਼ਾ ਖਰੀਦੇ ਗਏ ਨੇ ਤਾਂ ਕਿ ਜਿਹੜੇ ਕੂੜੇ ਦੇ ਡੰਪ ਲੱਗਦੇ ਨੇ ਸ਼ਹਿਰ 'ਚ, ਉਹ ਡੰਪ ਵੀ ਖਤਮ ਕੀਤੇ ਜਾਣ। ਸੋ ਮੈਂ ਆਸ ਕਰਦਾ ਵੀ ਇਹਨਾਂ ਕੁ ਚੀਜ਼ਾਂ ਨਾਲ, ਮਸ਼ੀਨਾਂ ਨਾਲ ਸ਼ਹਿਰ 'ਚ ਰਹਿੰਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਤੋਂ ਨਿਜਾਤ ਮਿਲੂਗੀ।
ਨਾਮ ਦੱਸਿਓ ਆਪਣਾ, ਇੰਡਸਟਰੀ ਦਾ ਨਾਮ ਦੱਸੋ।
ਮੈਂ ਮਸਤਾਨ ਸਿੰਘ, ਸੋਖੀ ਬਰੋਲਿਸ ਪ੍ਰਾਈਵੇਟ ਲਿਮਟਿਡ ਕੰਪਨੀ ਤੋਂ। ਅਸੀਂ ਨੇ sewer cum suction jetting machine supply ਕੀਤੀ ਹੈ। ਇਹਦੇ ਵਿੱਚ ਤੁਹਾਡਾ ਸੀਵਰੇਜ ਨੂੰ ਕਲੀਨ ਕਰਨ ਵਾਸਤੇ high pressure water jet system ਹੁੰਦਾ ਇਹਦੇ ਵਿੱਚ ਤੇ ਹਾਈ ਵੈਕਿਊਮ ਸਿਸਟਮ ਹੁੰਦਾ, ਜਿਹਦੇ ਨਾਲ ਕਿ ਜਿਹੜਾ ਸੀਵਰੇਜ ਦਾ ਬਲੋਕੇਜ ਸੀਵਰੇਜ ਦਾ ਪ੍ਰੋਪਰ ਢੰਗ ਨਾਲ ਇਹਦਾ ਕਲੀਨਿੰਗ ਕੀਤੀ ਜਾਂਦੀ ਹੈ। ਇਹਦੀ ਕਪੈਸਿਟੀ ਜਿਹੜੀ 5000 ਲੀਟਰ ਦੀ ਕਪੈਸਿਟੀ ਹੈ ਇਹਦੀ। ਜਿਹੜਾ ਇਹਦਾ ਸਪੈਸ਼ਲ ਹੈਗਾ ਕਿ ਸੁਪਰ ਸਾਇਲੈਂਟ ਇਹ ਮਸ਼ੀਨ ਹੈਗੀ ਹੈ। ਸਹੀ ਹੈ। ਇਸ ਤੋਂ
ਗੱਲ ਕਰੀਏ ਜੇ ਹੋਰ ਵੀ ਕੁਝ ਇਹਨਾਂ ਨੇ ਉਪਕਰਨ ਖਰੀਦੇ ਨੇ, ਉਹਦੇ ਵਿੱਚ ਕੀ ਕੀ ਹੋਰ ਹੈਗਾ?
ਇਹਦੇ ਵਿੱਚ ਇਸ ਤੋਂ ਇਲਾਵਾ ਅਸੀਂ ਨੇ ਈ ਰਿਕਸ਼ਾ ਦਿੱਤੇ ਨੇ ਇਹਨਾਂ ਨੂੰ ਆਪਣੇ ਕੂੜੇ ਦੇ ਰੱਖ ਰਖਾਅ ਵਾਸਤੇ ਤੇ ਇੱਕ ਨਾਲ ਇੱਕ ਹੈਗਾ ਸੋਨਾਲੀਕਾ ਟਰੈਕਟਰ ਜਾਂ ਐਚਪੀ ਦਾ ਸੋਨਾਲੀਕਾ ਟਰੈਕਟਰ ਸਪਲਾਈ ਕੀਤਾ ਨਾਲ ਇਹਦੇ ਵਿੱਚ।
ਉਹ ਵੀ ਖਾਸ ਤਰੀਕੇ ਨਾਲ ਤਿਆਰ ਕੀਤਾ ਹੋਇਆ?
ਈ ਰਿਕਸ਼ਾ ਆਪਣੇ ਤੁਹਾਡੇ ਹੈਵੀ ਡਿਊਟੀ ਈ ਰਿਕਸ਼ਾ ਹੈਗੇ ਨੇ ਤੇ ਹਾਈਡ੍ਰੋਲਿਕ ਡੰਪਿੰਗ ਸਿਸਟਮ ਹੈ ਇਹਨਾਂ ਦੇ ਵਿੱਚ ਤੁਹਾਡਾ ਤੇ ਈਜ਼ੀਲੀ ਮਤਲਬ ਜਿਹੜੀਆਂ ਹੈਗੀਆਂ ਛੋਟੀਆਂ ਗਲੀਆਂ ਦੇ ਵਿੱਚ ਈਜ਼ੀਲੀ ਜਾ ਸਕਦੇ ਨੇ।